ਭਾਈ ਹੇਮਾ ਦੀ ਸਾਖੀ। ਭਾਈ ਹੇਮਾ ਖਾਨਪੁਰ ਦੇ ਰਹਿਣ ਵਾਲਾ ਸੀ। ਬਹੁਤ ਗਰੀਬ ਸੀ। ਇੱਕ ਚੱਕੀ ਨਾਲ ਆਟਾ ਪੀਹ ਕੇ ਲੋਕਾਂ ਪਾਸੋਂ ਮਜ਼ਦੂਰੀ ਲੈ ਧਰਮ ਕਿਰਤ ਕਰਦਾ ਗੁਰੂ ਰਾਮਦਾਸ ਜੀ ਦਾ ਸਿੱਖ ਸੀ। ਹਰ ਸਮੇਂ ਨਾਮ ਜਪਦਾ ਸੀ। ਗੁਰੂ ਅਰਜਨ ਦੇਵ ਜੀ ਸੰਗਤ ਸਮੇਤ ਪਿੰਡ ਭੈਣੀ ਤੋਂ ਖਾਨਪੁਰ ਆ ਗਏ। ਸਿਆਲ ਦੇ ਦਿਨ ਸਨ। ਬੜੀ ਸੀਤ ਅਤੇ ਕਿਣਮਿਣ ਹੋ ਰਹੀ ਸੀ। ਇਹ ਪਿੰਡ ਸਰਵਰੀਆਂ ਦਾ ਸੀ। ਭਾਈ ਬਿਧੀ ਚੰਦ ਅਤੇ ਭਾਈ ਗੁਰਦਾਸ ਜੀ ਵੀ ਗੁਰੂ ਜੀ ਦੇ ਨਾਲ ਸਨ। ਬਿਧੀ ਚੰਦ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਸੀਤ ਵਗ ਰਹੀ ਹੈ, ਰਾਤ ਪੈਣ ਵਾਲੀ ਹੈ। ਉਹ ਉੱਚੇ ਚੁਬਾਰੇ ਵਾਲੇ ਘਰ ਪੁੱਛ ਆਈਏ ਕਿ ਕੀ ਆਪਾਂ ਉੱਥੇ ਰਾਤ ਕੱਟ ਸਕਦੇ ਹਾਂ? ਅੰਤਰਜਾਮੀ ਨੇ ਨਾਂਹ ਕਰ ਦਿੱਤੀ। ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਦੁਰਜਨਾਂ ਦੀ ਸੰਗਤ ਨਾਲੋਂ ਇੱਥੇ ਟਿਕਣਾ ਹੀ ਚੰਗਾ ਹੈ। ਭਾਈ ਬਿਧੀ ਚੰਦ ਜੀ ਜਿੱਦ ਕਰਨ ਗੁਰੂ ਜੀ ਨੇ ਉਸ ਨੂੰ ਪਿੰਡ ਜਾਣ ਦੀ ਆਗਿਆ ਦੇ ਦਿੱਤੀ। ਜਦੋਂ ਭਾਈ ਬਿਧੀ ਚੰਦ ਤੇ ਭਾਈ ਗੁਰਦਾਸ ਜੀ ਪਿੰਡ ਗਏ ਤਾਂ ਪਿੰਡ ਵਾਲਿਆਂ ਨੇ ਉਹਨਾਂ ਦੀ ਕੋਈ ਗੱਲ ਨਾ ਸੁਣੀ, ਸਗੋਂ ਉਹਨਾਂ ਪਾਸੋਂ ਕੁਬੋਲ ਸੁਣ ਕੇ ਵਾਪਸ ਪਰਤ ਆਏ। ਇਹਨਾਂ ਆਪਣੀ ਗੱਲ ਸੁਣਾਈ ਤਾਂ ਸਤਿਗੁਰਾਂ ਬਚਨ ਕੀਤਾ, ਭਾਈ ਬਿਧੀ ਚੰਦ, ਕੋਈ ਫਿਕਰ ਨਾ ਕਰੋ, ਕੋਈ ਸ਼ਰਧਾਲੂ ਸਿੱਖ ਆਪੇ ਹੀ ਇੱਥੇ ਆ ਜਾਵੇਗਾ, ਜਿਹੜਾ ਆਪਾਂ ਨੂੰ ਇੱਥੇ ਟਿਕਣ ਲਈ ਟਿਕਾਣਾ ਦੇਵੇਗਾ। ਗੁਰੂ ਜੀ ਦੀ ਭਵਿੱਖਬਾਣੀ ਠੀਕ ਨਿਕਲੀ। ਇੱਕ ਹਿੰਮਾ ਨਾਮੀ ਸਿੱਖ ਗੁਰੂ ਜੀ ਪਾਸ ਆਇਆ। ਦੋਵੇਂ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਪਾਤਸ਼ਾਹ, ਧੰਨ ਭਾਗ ਦਾਸ ਦੇ ਜੋ ਤੁਹਾਡੇ ਤੇ ਸਿੱਖਾਂ ਦੇ ਦਰਸ਼ਨ ਹੋ ਗਏ ਹਨ। ਮੇਰੀ ਛਪਰੀ ਵਿੱਚ ਚਲੋ, ਰੁੱਖਾ ਮਿੱਸਾ ਹਾਜ਼ਰ ਹੈ ਅਤੇ ਨਾਲੇ ਰਾਤ ਬਸਰ ਕਰੋ। ਹੇਮੇ ਪਾਸ ਇੱਕ ਖੁਰਦਰਾ ਜਿਹਾ ਪੁਰਾਣਾ ਕੰਬਲ ਸੀ, ਪਰ ਭਾਈ ਹੇਮਾ ਸ਼ਰਧਾ, ਸਬਰ, ਸੰਤੋਖ, ਸਿਦਕ ਅਤੇ ਉਸ ਦੀ ਰਜ਼ਾ ਵਿੱਚ ਰਹਿ ਕੇ ਉੱਚਾ ਅਤੇ ਸੁੱਚਾ ਜੀਵਨ ਬਤੀਤ ਕਰ ਰਿਹਾ ਸੀ। ਹੇਮੇ ਨੇ ਆਪਣੀ ਹੱਥੀਂ ਭੋਜਨ ਤਿਆਰ ਕੀਤਾ, ਜੋ ਰੁੱਖਾ ਮਿੱਸਾ ਹਾਜ਼ਰ ਸੀ ਸਾਰਿਆਂ ਨੂੰ ਛਕਾਇਆ। ਗੁਰੂ ਜੀ ਨੇ ਬਚਨ ਕੀਤਾ, ਹੇਮਾ, ਤੇਰਾ ਤੇਰਾ ਭੋਜਨ ਪਿਆਰਾ ਨਹੀਂ, ਪਰ ਤੇਰਾ ਭਾਉ ਪ੍ਰੀਤ ਪਿਆਰਾ ਹੈ, ਪ੍ਰੇਮ ਪਿਆਰਾ ਹੈ। ਰਾਤ ਸੌਣ ਲੱਗੇ ਤਾਂ ਹੇਮੇ ਨੇ ਇੱਕੋ ਗੱਲ ਕੰਬਲ ਗੁਰੂ ਜੀ ਦੇ ਹਵਾਲੇ ਕਰ ਦਿੱਤਾ।
ਸਾਰੀ ਰਾਤ ਭਾਉ ਭਗਤੀ ਵਿੱਚ ਸੇਵਾ ਸਿਮਰਨ ਕਰਦਿਆਂ ਰਾਤ ਗੁਜ਼ਾਰੀ। ਇੱਥੇ ਗੁਰੂ ਜੀ ਦੀ ਯਾਦ ਵਿੱਚ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਸਤਿਗੁਰੂ ਜੀ ਨੇ ਹੇਮੇ ਪ੍ਰਤੀ ਹੇਠ ਲਿਖਿਆ ਸ਼ਬਦ ਉਚਾਰਨ ਕੀਤਾ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨ ਧੌਲ ਹਰ ਜਿਤ ਬਿਸਰਾਏ।